ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਆਪਾਂ ਨੇ ਬਲੌਗ ਸਟਾਰਟ ਕਰਿਆ ਅੱਜ ਰਾਹ ਦੇ ਵਿੱਚੋਂ ਹੀ, ਘਰੇ ਨਹੀਂ ਸਟਾਰਟ ਕਰਿਆ, ਅੱਜ ਰਾਹ 'ਚੋਂ ਹੀ ਕਰ ਲਿਆ। ਆਪਾਂ ਚੱਲੇ ਆ ਅੱਜ Mansa ਤੇ ਉਹਦਾ ਕਾਰਨ ਹੈ Mansa ਚੱਲੇ ਅਸੀਂ ਅੱਜ ਫਿਲਮ ਦੇਖਣ, ਮੂਵੀ ਦੇਖਣ, ਬੀਬੀ ਰਜਨੀ ਜਿਹੜੀ ਨਿਊ ਆਈ ਆ। ਕਹਿੰਦੇ ਬਹੁਤ ਸੋਹਣੀ ਫਿਲਮ ਆ ਗਈ ਤੇ ਫਿਰ ਆਪਣੇ ਗੁਰੂ ਨਾਲ ਸੰਬੰਧਿਤ ਆ ਤੇ ਅਸੀਂ ਸੋਚਿਆ ਕਿ ਦੇਖਣੀ ਚਾਹੀਦੀ ਆ। ਅਸੀਂ ਕਦੇ ਵੈਸੇ ਮੂਵੀ ਦੇਖੀ ਨਹੀਂ, ਸਿਨੇਮੇ 'ਚ ਕਦੇ ਗਏ ਨਹੀਂ, ਫਸਟ ਟਾਈਮ ਹੀ ਜਾ ਰਹੇ ਆ ਤੇ ਉਹ ਵੀ ਮੂਵੀ ਦੇਖਣ। ਤੇ ਰਵਨੀਤ ਵੀ ਨਾਲ ਕਹਿੰਦੀ ਮੈਂ ਵੀ ਜਾਣਾ। ਦੇਖਾ ਰਵਨੀਤ, ਇੱਧਰ ਚੱਕ ਕੇ ਆ। ਰਵਨੀਤ ਬੈਠੀ ਆ ਮੂਹਰੇ, ਇਹ ਚਲਾ ਰਹੇ ਆ। ਅਸੀਂ ਹੁਣ ਪਹੁੰਚਣ ਵਾਲੇ ਆ ਕੈਂਚੀਆਂ ਤੇ, ਹਨਾ ਜੀ?
ਹੂੰ।
ਕੈਂਚੀਆਂ ਤੇ ਪਹੁੰਚਣ ਵਾਲੇ ਆ ਤੇ ਕੈਂਚੀਆਂ ਤੇ ਪਹੁੰਚਣ ਵਾਲੇ ਆ। ਕੈਂਚੀਆਂ ਤੇ ਖੜੀ ਹੁੰਦੀ ਆ ਪੁਲਿਸ ਤੇ ਆਪਣੀ ਮੋਟਰਸਾਈਕਲ ਤੇ ਲੱਗੀ ਨੀ ਨੰਬਰ ਪਲੇਟ, ਤੁਹਾਨੂੰ ਪਤਾ ਜਿਵੇਂ ਕਿ ਸ਼ਾਇਦ ਹੋ ਸਕਦਾ ਚਲਾਨ ਦਾ ਪੰਗਾ ਜੇ ਪੁਲਿਸ ਹੋਈ ਤਾਂ, ਤੇ ਆਪਾਂ ਪਹੁੰਚ ਬਚਾ ਕੇ ਮੋਟਰਸਾਈਕਲ ਕੜਾ ਕੱਢਣਾ ਪਊਗਾ ਜੀ। ਚਲੋ ਦੇਖਦੇ ਹਾਂ ਕੀ ਬਣਦਾ।
ਔਰ ਸਪੈਸ਼ਲ ਨੀਡਸ ਲਈ ਇੱਥੇ ਰੈਂਪ ਵੀ ਬਣਾਏ ਗਏ, ਫਾਈਵ ਪਲੇ ਗਰਾਊਂਡਸ ਨੇ, lawn tennis, basketball, badminton, swimming pool, educational park ਬਣਾਈ ਗਈ।
ਹਾਂਜੀ, ਅਸੀਂ ਨਾ ਸਿਨੇਮੇ ਦੇ ਅੰਦਰ ਆ ਗਏ ਆ, ਥੀਏਟਰ ਦੇ। ਦੇਖੋ, ਫਿਲਮ ਸ਼ੁਰੂ ਹੋਣ ਵਾਲੀ ਆ, Rajni, ਬੀਬੀ ਰਜਨੀ
ਬਹੁਤ ਸਾਰੀ ਫੈਸਿਲਿਟੀ ਸਾਨੂੰ ਸਕੂਲ 'ਚ ਮਿਲਦੀਆਂ ਨੇ, ਮਿਲਿਆ ਵਾ।
ਫਿਲਮ
ਮੈਂ ਇਸ ਲਈ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਪੰਜਾਬ ਸਰਕਾਰ ਦਾ।
वीको वज्रदंती।
ਹਜੇ ਆ ਰਹੇ ਨੇ ਲੋਕ, ਸ਼ੁਰੂ ਹੋਣੀ ਆ ਹੁਣ।
शायद इसमें आपको टेस्ट का मजा नहीं मिलेगा, झाग का मजा नहीं मिलेगा। अब आप सोचेंगे तो मिलेगा क्या? असर कम प्रॉब्लम्स पर।
ਹੂੰ ਕਿਵੇਂ ਲੱਗਦਾ ਪੀਤੂ?
इसकी अठारह जड़ी बूटियां स्वोलन गम्स, ब्लीडिंग गम्स जैसे प्रॉब्लम्स को रखे और दांतों को रखे हेल्दी।
ਪੀਤੂ ਏ, ਕਿਵੇਂ ਲੱਗਦਾ?
मजा नहीं,
ਵਧੀਆ ਲੱਗਦਾ
असर। अब पेस्ट है, पिक्चर का टिकट थोड़ी।
ਮਿੱਤਰੋ?
वीको वज्रदंत, इंडिया का गम एक्सपर्ट।
ਸ਼ੁਰੂ ਹੋਣ ਵਾਲੀ ਆ ਫਿਲਮ ਅਜੇ।
मजेदार।
ਬ੍ਰੇਕ ਹੋ ਗਈ ਜੀ, ਹਾਫ ਟਾਈਮ। ਹੂੰ ਕਿਵੇਂ ਲੱਗੀ ਫਿਲਮ?
ਬਹੁਤ ਸੋਹਣੀ ਆ।
ਘੈਂਟ ਨਾ, ਬਹੁਤ ਇਮੋਸ਼ਨਲ ਜਿਹੀ ਫਿਲਮ ਆ। ਤੇ ਬ੍ਰੇਕ ਹੋ ਗਈ ਮਿੱਤਰੋ। ਹੂੰ ਹੂੰ ਇਹ ਤਾਂ ਮੇਲੇ ਦਾ ਹੋਇਆ ਪਿਆ, ਦੱਸ ਮੇਲੇ ਵੀ ਚੱਲਾਂਗੇ ਪੁੱਤ। ਦੇਖਾਂ ਇੱਧਰ ਝਾਕ, ਉਰੇ ਆ। ਕਿੱਥੇ ਜਾਣਾ ਪੀਤੂ? ਓਏ ਪੀਤੂ, ਪੀਤੂ ਕਹਿੰਦਾ ਮੇਲੇ ਜਾਣਾ। ਫਿਲਮ ਵਧੀਆ ਲੱਗੀ ਤੈਨੂੰ ਪੀਤੂ? ਹੈਂ, ਉਰੇ ਤਾਂ ਵਧੀਆ ਲੱਗੀ।
ਉਰੇ ਆਈ ਰਵ।
ਕਿਵੇਂ ਲੱਗ ਰਿਹਾ ਹੈ?
जब आप अस्सी प्रतिशत नेचुरल इंग्रेडिएंट्स और ग्लिसरीन युक्त अलाइव साबुन से नहाएंगे तो आपकी।
ਚਲੋ ਫਿਲਮ Movie ਖਤਮ ਤੇ ਹੁਣ ਚੱਲੇ ਅਸੀਂ ਬਾਹਰ ਨੂੰ। ਆ ਜਾਓ ਨਾ ਇੱਧਰ ਦੀ, ਚੱਲ ਇੱਧਰ ਦੀ ਆ ਜਾਓ। ਹਾਂਜੀ, ਅਸੀਂ ਆ ਗਏ ਆਪਣੀ ਬਾਈਕ ਕੋਲੇ। ਪੀਤੂ ਕਿਵੇਂ ਲੱਗੀ ਫਿਲਮ? ਇਹ ਪੀਤੂ ਤਾਂ ਸੌਂ ਗਿਆ ਸੀਗਾ। ਹੈਂ ਓਏ, ਸੋਹਣੀ ਸੀ ਨਾ ਫਿਲਮ? ਹੁਣ ਕਿੱਥੇ ਜਾਣਾ ਪੀਤੂ?
ਘਰੇ ਜੋਗਪੀਰ ਮੇਲੇ। ਘਰੇ
ਘਰੇ ਨਾ ਚੱਲੀਏ? ਚਲੋ ਠੀਕ ਆ, ਚੰਗਾ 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 ਚੰਗਾ, ਚੱਲਾਂਗੇ ਚੱਲਾਂਗੇ। ਗਰਮ ਹੋਊ ਆਹ। ਚਲੋ ਜੀ, ਹੁਣ ਆਪਾਂ ਜਾਂਦੇ ਹਾਂ ਜੋਗੀਪੁਰ ਮੱਥਾ ਟੇਕਣ। ਬਾਹਰ ਅਸੀਂ ਆ ਗਏ ਸੀਗੇ, ਫਿਲਮ ਦੇਖ ਲਈ, ਘਰੇ ਜਾ ਕੇ ਦੱਸਦੇ ਤੁਹਾਨੂੰ। ਹਾਂਜੀ, ਅਸੀਂ ਆ ਗਏ ਜੋਗੀਪੁਰ। ਆ ਜਾਓ, ਪਹਿਲਾਂ ਉਧਰ ਮੱਥਾ ਟੇਕ ਕੇ ਪੀਤੂ ਆ ਜਾਓ। ਅਸੀਂ ਪਹਿਲਾਂ ਇੱਧਰ ਮਿੱਟੀ ਕੱਢਣੀ ਆ, ਫਿਰ ਜਾਵਾਂਗੇ ਅੰਦਰ ਮੱਥਾ ਟੇਕਣ ਤੇ ਫਿਰ ਤੁਹਾਨੂੰ ਦਿਖਾਵਾਂਗੇ ਬਾਜ਼ਾਰ। ਕੀ ਹਾਲ ਹੈ ਵੀਰੇ? ਹੋਰ ਠੀਕ ਹੋ? ਬਾਗ ਕਿੰਨਾ ਸੋਹਣਾ ਲਾ ਬਣਾਤਾ ਹਨਾ। ਇਹ ਕਿਹੜੇ ਵੇਲੇ ਬਣਾਤਾ ਬਾਗ ਓਏ? ਬਾਗ ਕਿੰਨਾ ਸੋਹਣਾ ਲੱਗਦਾ, ਦੇਖੋ ਬਾਗ ਮਿੱਤਰੋ, ਬਾਗ। ਇੱਧਰ ਨਹੀਂ ਹੋਣੀ ਮਿੱਟੀ ਵਾਸਤੇ ਥਾਂ।
ਹੋਰ
ਹੋਰ
ਇੱਧਰ ਹੀ ਕੱਢਦੇ ਹੁੰਦੇ ਸੀ, ਮਾੜੇ ਪੁੱਛਿਓ
ਆ ਜਾਓ,
ਕਿ ਦੂਜਾ ਰਾਹ ਉਧਰਲਾ।
ਵੇਖਦੇ ਮਿੱਟੀ ਕੱਢਣੀ ਆ ਬਾਈ। ਠੀਕ ਹੈ ਵੀਰੇ।
ਆ ਨਾਲ ਨਾਲ ਦੀ
ਜੀ, ਅਸੀਂ ਆ ਗਏ ਮੱਥਾ ਟੇਕਣ ਅੰਦਰ। ਅੱਜ ਭੀੜ ਨਹੀਂ ਹੈਗੀ ਉਰੇ, ਤਾਂ ਦੋ ਦਿਨ ਪਹਿਲਾਂ ਭੀੜ ਹੁੰਦੀ ਆ, ਪਹਿਲੇ ਦੋ ਦਿਨ। ਅੱਜ ਹੈਗੇ ਨੇ ਖੇਡਾਂ। ਕਰੋ ਦਰਸ਼ਨ ਬਾਬਾ ਜੋਗੀ ਪੀਰ ਜੀ। ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ਣ।
ਇਹ ਨਕਸ਼ਾ ਬਣਾਇਆ ਜੀ ਬਾਬਾ ਜੋਗੀ ਪੀਰ ਨੇ ਪਲਿੰਦ ਦਾ, ਵੀ ਇਦਾਂ ਦਾ ਬਣ ਜੂਗਾ ਸਾਰਾ। ਕਿੰਨਾ ਸੋਹਣਾ ਲੱਗੂਗਾ ਦੇਖੋ, ਤਿਆਰ ਹੋ ਰਿਹਾ ਨਾ, ਉਹ ਦੇਖੋ ਪਲਿੰਦ ਤਿਆਰ ਹੋ ਰਹੀ ਹੈ। ਇਹ ਨਕਸ਼ਾ ਜੀ ਇਦਾਂ ਦਾ ਬਣਨਾ ਹੈ। ਹਾਂ, ਉਹ ਬਲਿੰਦ ਆ ਗਈ ਜੀ। ਮੱਥਾ ਆਪਾਂ ਟੇਕ ਲਿਆ, ਹੁਣ ਅਸੀਂ ਸਰੋਵਰ ਕੰਨੀ ਜਾਂਦੇ ਹਾਂ, ਇਸ਼ਨਾਨ ਜਾਂ ਮੂੰਹ ਹੱਥ ਕਰਾਂ ਧੋਵਾਂਗੇ। ਸਵੇਰ ਦੇ ਘਰੋਂ ਨਿਕਲਿਆ ਅੱਜ ਤੇ ਭੀੜ ਅੱਜ ਬਹੁਤ ਘੱਟ ਆ। ਪਹਿਲਾਂ ਉੱਧਰ ਆ ਜਾਓ ਸਰੋਵਰ ਕੰਨੀ। ਪੀਤੂ ਕਹਿੰਦਾ ਮੈਂ ਝੂਟੇ ਲੈਣਾ, ਨਾਲੇ ਡਰਦਾ। ਚੜ ਜਾ ਪੁੱਤ, ਚੜ ਜਾ। ਪੀਤੂ ਡਰੀ ਜਾਂਦਾ ਦੇਖੀ।
ਆ ਦੇਖਾ ਚੜੀ ਜਾਂਦੇ ਸਾਰੇ, ਚੱਲ।
ਚੜਦਾ ਨੀ। ਚੜ ਜਾ ਪੁੱਤ, ਡਰੀ ਜਾਂਦੀ ਆ। ਤੇ ਅਸੀਂ ਆਪਣਾ ਪੀਤੂ ਦੇ ਲਈ ਖੇਡਾਂ ਵੀ ਖਰੀਦ ਲਈਆਂ ਤੇ ਇੱਧਰ ਝੂਟੇ। ਖੇਲ ਲੈ ਪੁੱਤ, ਇੱਥੇ ਕਿਹੜਾ ਸੱਟ ਵੱਜਦੀ ਹੈਗੀ। ਖੇਲ ਲੈ, ਖੇਲ ਲਾ, ਖੇਲ ਲੋ, ਖੇਲ ਲੋ, ਉੱਧਰ ਦੀ ਆ ਜਾਓ। ਹਾਂਜੀ, ਅਸੀਂ ਆ ਗਏ ਹਾਂ ਘਰੇ। ਮੇਲੇ ਦੇ ਵਿੱਚ ਵੀ ਅਸੀਂ ਥੋੜ੍ਹਾ ਟਾਈਮ ਹੀ ਖੜ੍ਹੇ ਸੀ, ਮੱਥਾ ਟੇਕ ਕੇ ਅਤੇ ਪੀਤੂ ਨੂੰ ਖੇਡਾਂ ਦਵਾ ਕੇ ਉਹਦੀ ਆ ਗਏ ਸੀ। ਕੀ ਲੈ ਕੇ ਆਇਆ ਪੀਤੂ, ਦਿਖਾਇਓ। ਪੀਤੂ ਨੇ ਦੋ ਤਾਂ ਲਿਆਂਦੇ ਪਿਸਤੌਲ, ਨਾਲੇ ਲਿਆਂਦੇ ਆਹਾ ਆ ਜੋੜਨ ਜੇ ਲਈ ਆਹ ਬੈਗ ਜਿਹਾ ਇਹਦਾ।
ਆਓ।
ਥੱਕ ਗਏ ਓਏ?
ਹੂੰ।
ਥੱਕ ਗਏ ਸੀ
ਥੂ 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 ਥੂ
ਹੈਂ? ਥੱਕੇ ਤਾਂ ਨਹੀਂ? ਤੇ ਵੈਸੇ ਅਸੀਂ ਸਵੇਰ ਦੇ ਦੇਖ ਲਓ, ਪਹਿਲਾਂ ਫਿਲਮ ਦੇਖੀ, ਉੱਧਰ ਗਏ ਹਾਂ, ਮੋਟਰਸਾਈਕਲ 'ਤੇ ਬਹੁਤ ਔਖਾ ਸਵਾਰੀ ਕਰਨੀ, ਫਿਰ ਅਸੀਂ ਮੇਲੇ ਗਏ ਉੱਧਰ ਦੀ ਉੱਧਰ।
ਪਿਸਤੌਲ ਮਾਰੂ ਤੁਹਾਡੇ ਕੋਲ ਉਹ ਮਾਰੂ।
ਤੇ ਬੱਚੇ ਨਾਲ ਵੈਸੇ ਵੀ ਮੋਟਰਸਾਈਕਲ 'ਤੇ ਔਖਾ ਹੋ ਜਾਂਦਾ, ਬੱਚਾ ਸੌਂ ਜਾਂਦਾ ਨਾ।
ਆ ਵਾਈਟ ਲਾਏਂਗੀ।
ਚਲੋ ਫਿਰ ਵੀ ਇੰਨਾ ਥਕੇਵਾਂ ਨਹੀਂ ਆਇਆ, ਫਿਰ ਵੀ ਘਰੇ ਵਧੀਆ ਸੁੱਖ ਸਾਂਦ ਨਾਲ ਵਧੀਆ ਪਹੁੰਚ ਗਏ ਆਪਾਂ।
ਇਹ ਨੂੰ ਜੇ ਤੂੰ ਜਾਣਾ ਹੋ ਨਾ ਆ ਖੇਡਾਂ ਦੇ ਵਿੱਚ ਪਵਾਏਗੀ ਮੇਰੇ ਨਾਲ।
ਤੇ ਮੀਂਹ ਕਰਕੇ, ਕਣੀਆਂ ਕਰਕੇ ਰਸਤੇ ਦੇ ਵਿੱਚ ਗਾਰਾ ਗੂਰਾ ਬਹੁਤ ਸੀ ਇੱਧਰ ਪਿੰਡਾਂ ਕੰਨੀ ਮੇਲੇ, ਜਿੱਥੇ ਮੇਲੇ ਗਏ ਸੀ ਨਾ।
ਤੇ ਕਮੈਂਟ ਕਰਕੇ ਦੱਸਿਓ ਕੌਣ ਜਾਂਦਾ ਜੋਗੀ ਪੀਰਾਂ ਦੇ ਮੇਲੇ ਤੇ।
ਨੂਰ ਆ ਕੀ ਖੇਡਣ ਲੈ ਕੇ ਭੱਗ ਜਾ ਪਾਰਕ ਚ।
ਚਹਿਲ ਗੋਤ, ਵੈਸੇ ਤਾਂ ਚਹਿਲ ਗੋਤ ਜ਼ਿਆਦਾਤਰ ਜਾਂਦੇ ਆ, ਚਹਿਲ ਮੰਨਦੇ ਆ ਨਾ ਇਹਨਾਂ ਨੂੰ ਬਾਬਾ ਜੋਗੀ ਪੀਰ ਨੂੰ, ਆਪਣਾ ਵੀ ਗੋਤ ਚਹਿਲ ਹੈ।
ਹੈ ਖੇਡਣ ਲੈ ਕੇ ਜਾ ਫਿਰ। ਇੱਕ ਇੱਧਰ ਪਈਆਂ ਨੇ ਥੋੜੀਆਂ ਜਿਹੀਆਂ ਖੇਡਾਂ, ਇੱਕ ਆ ਨਹੀਂ ਹੈਗਾ ਪੁਲਿਸ ਵਾਲਾ।
ਤੇ ਬਾਕੀ ਤੁਸੀਂ ਹੋਰ ਵੀ ਕਮੈਂਟ ਕਰਕੇ ਦੱਸਿਓ ਵੀ ਕਿੱਥੋਂ ਕਿੱਥੋਂ ਲੋਕ ਆਉਂਦੇ ਆ ਮੱਥਾ ਟੇਕਣ ਇੱਥੇ ਹਨਾ ਜੋਗੀ ਪੀਰ।
ਓਏ ਸਾਰੇ ਪੈ
ਤੇ ਬਾਕੀ
ਸਾਡਾ ਰਾਹੁਲ ਉਹਦਾ ਪੇਪਰ ਦੀ ਤਿਆਰੀ ਕਰਦਾ ਹੈ।
ਸਾਰੇ ਪੈਂਦਾ।
ਰਘੂ ਸਾਡਾ ਪੇਪਰ ਦੀ ਤਿਆਰੀ ਕਰ ਰਿਹਾ, ਪੇਪਰ ਹੈ ਇਹਦਾ ਸਵੇਰੇ।
ਰਵੂ ਰਵੂ ਨੀ ਰਾ ਰਵਨੀਤ।
ਮੇਰਾ ਤਾਂ ਰਘੂ ਹੈ।
ਹੂੰ ਰਵੂ ਨਹੀਂ ਹੈਗਾ, ਮੈਂ ਰਵਨੀਤ ਆ।
ਹੂੰ ਮੇਰਾ ਪੁੱਤ ਰਘੂ ਹੈ,
ਰਵਨੀਤ ਆ।
ਰਘੂ ਹੈ।
ਰਾਵੀ ਹੈ। ਰਾਵੀ ਰਾਵੀ ਤਾਂ ਛੋਟੀ ਛੋਟੀ ਦਾ ਵਾਲਾ ਆਪਣੀ ਭੈਣ ਦਾ, ਛੋਟੀ ਭੈਣ ਦਾ। ਤੈਨੂੰ ਨਹੀਂ ਪਤਾ।
ਹੋਰ ਸੁਣਾਓ ਗੱਲਬਾਤ ਕੋਈ ਤੁਸੀਂ?
ਬਸ ਵਧੀਆ। ਕੀ ਸੁਣਾਈਏ? ਆ ਕੇ ਨਹਾ ਲਏ, ਨਹਾ ਕੇ ਸਬਜ਼ੀ ਕੱਟ ਲਈ, ਹੁਣ ਸਬਜ਼ੀ ਬਣਾ ਲਈ ਤੇ ਹੁਣ ਆਟਾ ਗੁੰਨ ਲਿਆ, ਹੁਣ ਰੋਟੀ ਬਣਾਉਂਗੀ। ਹੁਣ ਇਹਨੂੰ ਪੜ੍ਹਾ ਲਾ ਪਹਿਲਾਂ, ਫਿਰ ਰੋਟੀ ਲੱਗਦੀ ਆ। ਬੁੜੀਆਂ ਦੇ ਆਹੀ ਕੰਮ ਹੈ, ਹੋਰ ਕੀ ਕੰਮ ਹੈ?
ਅੱਛਾ, ਫਿਲਮ ਕਿਵੇਂ ਲੱਗੀ?
ਫਿਲਮ ਬਹੁਤ ਜ਼ਿਆਦਾ
ਅੱਜ ਆਪਾਂ ਇੱਕ ਤੁਹਾਨੂੰ ਕਹਿੰਦੇ ਆ ਵੀ ਇੱਕ ਵਾਰ ਫਿਲਮ ਜਾ ਕੇ ਜ਼ਰੂਰ ਦੇਖੋ, ਫੈਮਿਲੀ ਨਾਲ, ਬੱਚਿਆਂ ਨਾਲ ਜਾ ਕੇ ਨਾ ਫਿਲਮ
ਨੂਰ ਅਸੀਂ ਫਿਲਮ ਦੇਖ ਕੇ ਆਏ ਇਸ ਨਾਲ ਮੇਲੇ।
ਬਹੁਤ ਸੋਹਣੀ ਫਿਲਮ ਸੀ
ਜ਼ਰੂਰ ਦੇਖੋ।
ਅੱਛਾ ਮੇਲੇ ਮੱਥਾ ਟੇਕ ਕੇ ਆਏ ਸੀ।
ਤੇ ਇੰਨੀ ਸੋਹਣੀ ਫਿਲਮ ਮੈਂ ਨਹੀਂ ਕਦੇ ਦੇਖੀ।
ਜਿਹੜੀ ਪਰ ਉਹਦੀ
ਬਹੁਤ ਵਧੀਆ, ਮੰਨ ਲਓ ਬੱਚਿਆਂ ਨੂੰ ਸਿੱਖਿਆ ਦੇਣ ਲਈ ਫਿਲਮ ਐ ਬਣੀ ਆ।
ਨੂਰੇ ਚੱਕ ਹੋਰ ਆਈ ਬੰਦੂਕ ਮਾਰ ਨਾਲ ਕੱਢ ਕੇ ਦੇਈਏ ਚੋ
ਤੇ ਜੇ ਬੱਚਾ ਮੰਨ ਲਓ ਬੱਚੇ ਦਾ ਦਿਮਾਗ ਵਧੀਆ ਹੈ ਨਾ, ਬੱਚਾ ਵਧੀਆ ਇੰਟਰਸਟ ਨਾਲ ਫਿਲਮ ਦੇਖੇ ਤਾਂ ਬਹੁਤ ਬੱਚੇ 'ਤੇ ਦਿਮਾਗ 'ਤੇ ਅਸਰ ਕਰਦੀ ਆ ਫਿਲਮ, ਬਹੁਤ ਵਧੀਆ ਚੀਜ਼ ਆ
ਦੇ ਦੇ ਲੈਣੀ ਹੈ ਨੂਰ ਮੈਂ।
ਰਵਨੀਤ ਚੁੱਪ ਕਰ ਜਾ ਤੂੰ।
ਕਿ ਨਹੀਂ
ਹੂੰ,
ਬੱਚੇ ਲਈ। ਤੇ ਬਾਕੀ ਬਹੁਤ ਸੋਹਣੀ ਫਿਲਮ ਲੱਗੀ ਸਾਨੂੰ ਤਾਂ। ਜਿੰਨੇ ਵੀ ਹੈਗੇ ਸੀ ਉੱਥੇ ਕੋਈ ਨਹੀਂ ਕੁਛ ਕਿਹਾ, ਇੰਨੀ ਧਿਆਨ ਨਾਲ ਲੋਕਾਂ ਨੇ ਫਿਲਮ ਦੇਖੀ ਆ। ਨਹੀਂ ਥੀਏਟਰਾਂ ਦੇ ਵਿੱਚ ਬਹੁਤ ਰੌਲਾ ਧੱਪਾ ਪਾਉਂਦੇ ਆ ਬੱਚੇ ਹੋਰ ਕਿ ਨਹੀਂ ਬਈ, ਕਿਸੇ ਨੇ ਰੌਲਾ ਨਹੀਂ ਪਾਇਆ, ਬਹੁਤ ਧਿਆਨ ਨਾਲ ਫਿਲਮ ਦੇਖੀ ਆ ਹਰੇਕ ਬੱਚੇ ਤੇ ਬਜ਼ੁਰਗ।
ਸਹੀ ਗੱਲ ਆ। ਫੈਮਿਲੀ ਵਾਲੀ ਫਿਲਮ ਸੀ ਨਾ, ਸਾਰੇ ਫੈਮਿਲੀ।
ਜ਼ਿਆਦਾਤਰ ਫੈਮਲੀਆਂ ਜਾਂਦੀਆਂ ਨੇ ਆਪਣੇ, ਮੰਨ ਲਓ ਦੇਸੀ ਜਿਹੇ ਘਰਾਂ 'ਚੋਂ, ਮੰਨ ਲਓ ਵੀ ਆਪਾਂ ਕੀ ਕਹਿੰਦੇ ਹੁੰਦੇ ਆ ਉਹਨੂੰ, ਕੀ ਕਹਿੰਦੇ ਹੁੰਦੇ ਆ ਉਹਨੂੰ, ਮਤਲਬ ਵੀ ਆਪਣੇ ਜੁਆਇੰਟ ਫੈਮਿਲੀ ਹੈ ਨਾ, ਇੱਦਾਂ ਦੇ
ਨੂਰੇ ਦੇ ਹਾਂ ਪੂਰੇ ਫੁੱਲ ਹੈ ਹੁਣ ਤਾਂ ਹੁਣ ਤਾਂ ਮਾਰੀ
ਜਾਂਦੇ ਆ। ਕੋਈ ਐਡਾ ਕੋਈ ਮੁੰਡੇ ਕੁੜੀਆਂ ਜ਼ਿਆਦਾ ਘੱਟ ਜਾਂਦੇ ਆ, ਵੀ ਉਹ ਚੀਜ਼ ਨਹੀਂ ਹੈਗੀ ਉੱਥੇ।
ਉਹ ਮਾਰੀ ਤੇ ਮਾਰੀ
ਵਧੀਆ ਫੈਮਿਲੀ ਵਾਲੇ ਜਾਂਦੇ ਆ ਪਰਿਵਾਰ ਦੇਖਣ।
ਅੱਖ ਚ ਨਹੀਂ ਹੁਣ ਨਹੀਂ ਅੱਖ ਜੇ ਤਾਂ ਉਹ ਉਹ ਅਲਮਾਰੀ ਤੇ ਮਾਰ ਸਕਦੇ, ਟੰਗ ਤੇ ਮਾਰ ਸਕਦੇ, ਟੀਵੀ ਤੇ ਮਾਰ ਸਕਦੇ ਆ, ਤੇ ਮਰਜ਼ੀ ਮਾਰ
ਅਤੇ ਅਸੀਂ ਵੀ ਔਨਲਾਈਨ, ਮੇਰੀ ਭੂਆ ਜੀ ਰਹਿੰਦੇ ਨੇ, ਉਹਨਾਂ ਦੇ ਬੇਟੇ ਨੇ ਟਿਕਟ ਔਨਲਾਈਨ ਦੇਤੀ ਸੀ ਸਾਨੂੰ,
ਟੀਵੀ ਤੇ ਨਹੀਂ ਮਾਰ ਸਕਦੇ।
ਮਾਰ ਸਕਦੇ ਭੋਲਾ ਮੰਮਾ ਹੁਣ ਤਾਂ ਭੋਲਾ ਹੈ।
ਆਪਣੀ ਬੁੱਕ ਕਰਾਤੀ ਸੀ, ਨਹੀਂ ਤਾਂ ਸੀਟ ਮਿਲਣੀ ਨਹੀਂ ਸੀ। ਅਤੇ ਉਹਨਾਂ ਨੇ ਬੁੱਕ ਕਰਾਤੀ ਸੀ ਸੀਟ ਆਪਣੀ ਟਿਕਟ, ਉੱਥੇ ਉਹਨਾਂ ਦਾ ਨੇੜੇ ਹੀ ਘਰ ਹੈਗਾ।
ਆ ਆ ਸੀਸੇ ਤੇ ਸੀਸੇ ਤੇ ਮਾਰ ਸਕਦੇ, ਅਲਮਾਰੀ ਤੇ, ਟੰਗ ਤੇ, ਗੇਟ ਤੇ, ਕਿ ਗੇਟ ਤੇ, ਕਿਤੇ ਮਰਜ਼ੀ ਮਾਰ ਸਕਦੇ।
ਕੰਧ ਤੇ, ਕੰਧ ਤੇ। ਅੱਛਾ।
ਕੱਲੇ ਟੀਵੀ ਤੇ।